ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਪੁਜੀ ਸਾਹਿਬ ਜੀ ਦੀ ਸੰਥਿਆ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਗਾਵਨ ਰਤਨ ਉਪਾਏ ਤੇਰੇ। ਗਾਵਨ ਨੰਨੇ ਸਿਹਾਰੀ ਲੱਗੀ ਹੈ, ਉਪਾਏ ਈੜੀ ਲਾਂ ਹੈ, ਤੇਰੇ ਤੇ ਵਿਸ਼ਰਾਮ ਲਾਉਣਾ ਹੈ। 8 60 ਐੜੇ ਅਧਕ ਠੱਠਾ 8, ਸੱਸੇ ਅਧਕ ਠੱਠੇ ਸਿਹਾਰੀ 60, 8 60 ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਤੀਰਥ ਨਾਲੇ ਗਾਵੇ ਜੋਧ, ਜੱਜੇ ਹੋੜਾ ਧੱਦਾ ਜੋਧ, ਇਹ ਭਾਰਾ ਬੋਲਣਾ ਹੈ ਤਾਂ ਕਿ ਜੱਜਾ ਬੋਲਿਆ ਜਾਵੇ। ਜੇ ਢਿੱਲਾ ਬੋਲਾਂਗੇ, ਪੋਲਾ ਬੋਲਾਂਗੇ, ਜਈਏ ਦੀ ਆਵਾਜ਼ ਆਵੇਗੀ। ਜੱਜਾ ਬੋਲਣਾ ਜੋਧ। ਮਹਾਬਲ ਮਹਾਬਲ, ਬਾਲ ਪੋਲਾ ਬੋਲਿਆ ਜਾਵੇਗਾ। ਮਹਾਬਲ ਸੂਰਾ, ਇੱਥੇ ਵਿਸ਼ਰਾਮ ਹੈ। ਗਾਵੇ ਖਾਣੀ ਨਾਣੇ ਬਿਹਾਰੀ ਚਾਰੇ, ਗਾਵੇ ਖੰਡ ਮੰਡਲ ਵਰ ਭੰਡਾ। ਵਰ ਭੰਡਾ ਸ਼ਬਦ ਵਵੇ ਦੇ ਨਾਲ ਆਇਆ, ਬੱਬਾ ਨਹੀਂ ਬੋਲਣਾ, ਵਵਾ ਬੋਲਣਾ। ਵਰ ਭੰਡਾ, ਇੱਥੇ ਵਿਸ਼ਰਾਮ ਹੈ। ਕਰ ਕਰ ਰੱਖੇ ਰਾਰੀ ਅਧਕ ਰੱਖੇ ਧਾਰੇ ਸੇਈ ਤੁਧ ਨੋ, ਤੱਤੇ ਔਂਕੜ ਧੱਦੇ ਔਂਕੜ ਤੁਧ ਬੋਲ ਕੇ ਨੰਨੇ ਹੋੜਾ ਨੋ, ਤੁਧ ਨੋ, ਤੁਧ ਨੋ, ਇਸ ਤਰ੍ਹਾਂ ਬੋਲਣਾ, ਹੋੜਾ ਲਾਉਣਾ ਹੈ। ਟਿੱਪੀ ਲਾ ਕੇ ਦਲੈਂਕੜ ਨਹੀਂ ਲਾਉਣੀ, ਹੋੜਾ ਲਾਉਣਾ। ਤੁਧ ਨੋ ਗਾਵੇ, ਇੱਥੇ ਜਮਕੀ ਲਾਵਾਂਗੇ। ਜੋ ਤੁਧ ਭਾਵਨ, ਨੰਨੇ ਸਿਹਾਰੀ, ਇੱਥੇ ਵਿਸ਼ਰਾਮ ਹੈ। ਰੱਤੇ ਰਾਰੇ ਅਧਕ ਰੱਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਨ, ਨੰਨੇ ਸਿਹਾਰੀ ਹੈ, ਇੱਥੇ ਜਮਕੀ ਲਾਵਾਂਗੇ। ਸੇ ਮੈਂ ਚਿੱਤ, ਚੱਚੇ ਦੇ ਅਧਕ ਲਾਗੇ, ਚਿੱਤ ਨ ਆਵਣ, ਇੱਥੇ ਵਿਸ਼ਰਾਮ ਹੈ। ਨਾਨਕ ਕਿਆ ਵਿਚਾਰੇ, ਵਵੇ ਦੇ ਨਾਲ। ਸੋਈ ਸੋਈ ਸਦਾ ਪੋਲਾ ਬੋਲਿਆ ਜਾਵੇਗਾ। ਸੱਚ ਸਾਹਿਬ, ਇੱਥੇ ਵਿਸ਼ਰਾਮ ਹੈ। ਸਾਚਾ ਸਾਚੀ ਨਾਈ ਹੈ ਭੀ, ਇਹ ਵੱਖ ਵੱਖ ਬੋਲਣੇ ਨੇ, ਇਕੱਠਾ ਹੈ ਭੀ ਨਹੀਂ ਬੋਲਣਾ, ਹੈ ਵੱਖ ਬੋਲਣਾ, ਭੀ ਵੱਖ ਬੋਲਣਾ ਹੈ। ਹੋਸੀ ਹੋਸੀ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਹੋਸੀ, ਇੱਥੇ ਜਮਕੀ ਲਾਵਾਂਗੇ। ਜਾਏ ਈੜੀ ਸਿਹਾਰੀ ਨਾ ਨੰਨਾ ਮੁਕਤਾ ਜਾਸੀ।
ਇੱਥੇ ਵਿਸ਼ਰਾਮ ਹੈ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ, ਇੱਥੇ ਯਮਕੀ ਹੈ। ਕਰ ਕਰ ਜਿਣਸੀ, ਇੱਥੇ ਵਿਸ਼ਰਾਮ ਹੈ। ਮਾਇਆ ਜਿਨ ਉਪਾਈ, ਕਰ ਕਰ ਵੇਖੈ, ਇੱਥੇ ਯਮਕੀ ਹੈ। ਕੀਤਾ ਆਪਣਾ, ਨਾਣੇ ਕੰਨਾ ਆਪਣਾ, ਇੱਥੇ ਵਿਸ਼ਰਾਮ ਹੈ। ਜਿਵ ਤਿਸ ਦੀ ਵਡਿਆਈ, ਵਵੇ ਅਧਕ ਵਡਿਆਈ, ਜੋ ਤਿਸ ਪੋਲਾ ਬੋਲਿਆ ਜਾਵੇਗਾ, ਭਾਵੈ ਸੋਈ ਕਰਸੀ, ਇੱਥੇ ਵਿਸ਼ਰਾਮ ਹੈ। ਹੁਕਮ ਨਾ ਕਰਨਾ, ਨਾਣੇ ਕੰਨਾ ਜਾਈ, ਸੋ ਪਾਤਿ ਸਾਹੋ, ਸਾਹੋ ਸੱਸੇ ਕੰਨਾ ਲੰਮਾ ਕਰਕੇ ਬੋਲਣਾ, ਹਾਹੇ ਔਂਕੜ ਹੋ ਸੰਕੋਚ ਕੇ, ਸਾਹੋ ਪਾਤਿ ਸਾਹੋ, ਇਹ ਇਕੱਠਾ ਬੋਲਣਾ ਹੈ, ਪਾਤਿ ਸਾਹੋ। ਸਾਹਾ ਪਾਤਿ ਸਾਹਿਬ, ਪਾਤਿ ਸਾਹਿਬ ਇਕੱਠਾ ਬੋਲਣਾ ਹੈ, ਵੱਖ ਵੱਖ ਨਹੀਂ ਬੋਲਣਾ। ਪਾਤਿ ਸਾਹਿਬ ਵੱਖ ਨਹੀਂ ਬੋਲਣਾ, ਇਕੱਠਾ ਬੋਲਣਾ, ਪਾਤਿ ਸਾਹਿਬ। ਇੱਥੇ ਵਿਸ਼ਰਾਮ ਹੈ। ਨਾਨਕ ਰਹਿਣ, ਰਾਰਾ ਹਾ ਮੁਕਤਾ ਨਾਣੇ ਔਂਕੜ ਰਹਿਣ, ਰਹਿਣ ਰਜਾਈ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੋ, ਸਾਹਾ ਪਾਤਿ ਸਾਹਿਬ, ਨਾਨਕ ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।